ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵਰਗਾ ਦਿਆਲੂ ਇਸ ਸੰਸਾਰ ਵਿੱਚ ਕੀ, ਤਿੰਨਾਂ ਲੋਕਾਂ ਵਿੱਚ ਕੋਈ ਨਹੀਂ ਹੋਵੇਗਾ। ਦਸ਼ਮੇਸ਼ ਪਿਤਾ ਜੀ ਇੰਨੇ ਦਿਆਲੂ ਸਨ ਕਿ ਉਹ ਆਪਣੇ ਤੀਰਾਂ ਦੇ ਉੱਪਰ ਸਵਾ ਤੋਲਾ ਸੋਨਾ ਲਾ ਕੇ ਰੱਖਦੇ ਸੀ। ਗੁਰੂ ਗੋਬਿੰਦ ਸਿੰਘ ਜੀ ਦੇ ਹਰੇਕ ਤੀਰ ਤੇ ਸਵਾ ਤੋਲਾ ਸੋਨਾ ਲੱਗਾ ਹੁੰਦਾ ਸੀ। ਪਤਾ ਕਿਉਂ? ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਜਾਣਦੇ ਸੀ ਕਿ ਸੈਨਿਕਾਂ ਦੀ ਤਨਖਾਹ ਬਹੁਤ ਥੋੜ੍ਹੀ ਹੈ ਤੇ ਉਹਨਾਂ ਦੇ ਘਰ ਦਾ ਗੁਜ਼ਾਰਾ ਵੀ ਬੜੀ ਮੁਸ਼ਕਲ ਨਾਲ ਚੱਲਦਾ ਹੈ। ਅਗਰ ਸਾਡੇ ਤੀਰ ਨਾਲ ਕੋਈ ਸੈਨਿਕ ਮਰ ਜਾਂਦਾ ਹੈ ਜਾਂ ਫਿਰ ਕੋਈ ਸੈਨਿਕ ਜ਼ਖਮੀ ਹੋ ਜਾਂਦਾ ਹੈ, ਤਾਂ ਉਸ ਦੇ ਘਰ ਦੇ ਮੈਂਬਰ ਉਸ ਦਾ ਇਲਾਜ ਕਰਵਾ ਲੈਣ। ਜੇਕਰ ਕੋਈ ਤੀਰ ਨਾਲ ਜ਼ਖਮੀ ਹੁੰਦਾ ਹੈ, ਤਾਂ ਉਹਦੇ ਘਰ ਦੇ ਮੈਂਬਰ ਉਸ ਦਾ ਇਲਾਜ ਕਰਵਾ ਸਕਦੇ ਨੇ, ਤੇ ਜੇਕਰ ਸਾਡੇ ਤੀਰ ਨਾਲ ਸੈਨਿਕ ਦੀ ਮੌਤ ਹੋ ਜਾਵੇ, ਤਾਂ ਅੰਤਿਮ ਸੰਸਕਾਰ ਦੀ ਕਿਰਿਆ ਪੂਰੀ ਹੋ ਜਾਂਦੀ ਹੈ, ਤਾਂ ਕਿ ਘਰਦਿਆਂ ਨੂੰ ਖਰਚਾ ਨਾ ਕਰਨਾ ਪਵੇ, ਕਿਉਂਕਿ ਸੈਨਿਕਾਂ ਦੀ ਤਨਖਾਹ ਬਹੁਤ ਥੋੜ੍ਹੀ ਹੁੰਦੀ ਸੀ। ਇੰਨੇ ਦਿਆਲੂ ਸਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਧੰਨ ਧੰਨ ਦਸ਼ਮੇਸ਼ ਪਿਤਾ ਜੀ, ਧੰਨ ਧੰਨ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।